ਇਹਦੇ ਉੱਤੇ ਕਹਿੰਦੇ ਵੱਡੀ ਬੀਬੀ ਚੜ ਚੁੱਕੀ ਹੈ। ਕੋਲ ਤਾਂ ਖੜੀਆਂ ਸੀ ਬਈ, ਇਹਨਾਂ ਨੂੰ ਕਹਿ ਦਿੰਦੇ ਗੱਡੀ ਸਾਈਡ ਤੇ ਕਰਨ ਨੂੰ। ਕਿਲੋ ਆਟਾ, ਦੋ ਕਿਲੋ ਦੇਸੀ ਘਿਓ ਤੇ ਕਹਿੰਦੇ ਦੋ ਕਿਲੋ ਦੁੱਧ।
ਤੇ ਉਹਨਾਂ ਨੂੰ ਨਹੀਂ ਕੁਛ ਦੇਣਾ ਹੈਗਾ।
ਬਾਕੀ ਵੱਡੇ ਵੱਡੇ ਢਿੱਡ ਤੇ ਵੱਡੀਆਂ ਵੱਡੀਆਂ ਗੱਲਾਂ, ਇਸੇ ਹੀ ਬਾਰਾਂ ਕਿਲੋ ਬਿਸਕਟ ਘਰੇ ਖਾਣ ਲਈ ਮੰਗਾ ਲੈਣੇ ਆ। ਬੜਾ ਤੇਰੇ ਮਗਰ ਹਲ ਪਾਇਆ ਵਾ ਨਾ, ਤੂੰ ਇੱਥੇ ਵਾਹਣ ਪੱਟਦੀ ਫਿਰਦੀ ਆ। ਚ ਭਲਾ ਮੰਮੀ ਡਰਮਾਂ 'ਚ ਪਾਲੀ, ਭਲਾ ਪੇਟੀਆਂ 'ਚ ਪਾਲੀ, ਭਲਾ ਜਿਹ ਚ ਮਰਜ਼ੀ ਪਾਲੀ।
ਵੱਡੇ।
ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਤੇ ਅੱਜ ਦੇ ਬਲੌਗ ਦੇ ਵਿੱਚ ਸਾਰੇ ਜਣਿਆਂ ਦਾ ਸਵਾਗਤ ਹੈ। ਤੁਸੀਂ ਵੀ ਕਹਿੰਦੇ ਹੋਣੇ ਬੜੇ ਟਾਈਮ ਬਾਅਦ ਆਪਣੀ ਮੁਲਾਕਾਤ ਹੋਈ ਹੈ, ਕਿਉਂਕਿ ਮੈਂ ਅਕਸਰ ਮਾੜੇ ਨਿੱਕੇ ਨਿੱਕੇ ਕੰਮਾਂ ਦੇ ਵਿੱਚ ਲੱਗਾ ਰਹਿਣ ਕਰਕੇ ਵਲੌਗਾਂ 'ਚ ਘੱਟ ਆ ਰਿਹਾ ਤੇ ਇਸੇ ਕਰਕੇ ਥੋੜਾ ਜਿਹਾ ਟਾਈਮਿੰਗ ਦਾ ਇਸ਼ੂ ਚੱਲ ਰਿਹਾ। ਤੇ ਇੱਧਰ ਤੁਸੀਂ ਦੇਖ ਸਕਦੇ ਹੋ, ਬੀਬੀਆਂ ਕਹਿੰਦੇ ਮੇਰੇ ਵੀਰੇ ਉੱਤੇ ਚੜ ਗਈਆਂ ਨੇ ਮਸ਼ੀਨ ਦੇ ਉੱਤੇ, ਕਹਿੰਦੇ ਵੱਡੀ ਬੀਬੀ ਚੜ ਚੁੱਕੀ ਹੈ। ਉਹ ਲੱਕ ਤੁੱਡਾ ਤੋੜਦੇ ਲੱਗੇ ਹੀ ਹੋਣੇ ਕਹਿੰਦੇ ਵੱਡੀ ਬੀਬੀ ਦਾ। ਕਹਿੰਦੇ ਪਲਾਸਟਿਕ ਦੀਆਂ ਚੀਜ਼ਾਂ ਲਿਆਂਦੀਆਂ ਗਈਆਂ। ਆ ਪਲਾਸਟਿਕ ਦੇ ਕਿੱਥੇ ਲਿਆਂਦੇ?
ਇਹ ਸਾਡੇ ਨਾਲ ਮਸ਼ੀਨ ਦੇ ਆਏ ਸਾਨੂੰ ਪਤਾ ਨਹੀਂ।
ਆ ਕੱਲ ਮੈਨੂੰ ਲੋਹੇ ਦੀ ਕੱਲ ਮੈਨੂੰ ਲੋਹਾ ਦੇ ਕੇ ਭੇਜਤਾ, ਕਹਿੰਦੀ ਇਹਨੂੰ ਵਢਾ ਕੇ ਲਿਆ।
ਨਹੀਂ ਜੀ, ਉਹ ਤਾਂ ਕਟਾ ਕੇ ਲਿਆਉਣੇ ਆ ਭਰਾ ਜੀ, ਕਿਉਂ ਆ ਪਤਾ ਸੀਗਾ ਇਹ ਵੀ ਹੈਗੇ ਆ।
ਇੱਕ ਨਹੀਂ ਆਏ ਪੂਰੇ
ਆਪ ਨੂੰ ਪਤਾ ਹੀ ਨਹੀਂ ਸੀ ਪਲਾਸਟਿਕ ਪਿਆ ਜੇਬ 'ਚ। ਤੇ ਤੁਸੀਂ ਵੇਖ ਸਕਦੇ ਹੋ, ਇੱਧਰ ਆਓ, ਤੁਹਾਨੂੰ ਮੈਂ ਦਿਖਾਉਣਾ। ਪਰੇ ਹੋਣੀ ਐਵੇਂ ਮਿੰਗੀ ਜੀ ਮੂੰਹ ਚੱਕ ਕੇ ਵਿਚਾਲੇ ਤੁਰੀ ਫਿਰਦੀ ਆ।
ਤੇ ਮੈਂ ਆਦਾ ਕੰਮ ਨਹੀਂ ਕਰਨਾ ਹੈਗਾ।
ਕੰਮ ਕਰੀ ਜਾਈ। ਦੇਖ ਸਕਦੇ ਹੋ, ਇੱਥੇ ਤੁਸੀਂ ਇੱਕ ਸੂਟ ਲੱਗਾ ਆ, ਇੱਧਰ ਤੁਸੀਂ ਦੇਖ ਸਕਦੇ ਹੋ ਦੂਜਾ ਸੂਟ ਲੱਗਾ ਆ।
ਇੱਥੋਂ ਨਹੀਂ ਲੱਗਣਾ, ਪਿੱਛੇ ਜਾਣਾ ਪੈਣਾ।
ਤੇ ਐ ਕਰਨਾ
ਇੱਧਰ ਤੁਸੀਂ ਵੇਖ ਸਕਦੇ ਹੋ ਇਹ ਬਾਂਦਰੀ ਵਾਂਗੂ ਉੱਤੇ ਬੈਠੀ ਹੋਈ ਆ। ਇੱਧਰ ਤੁਸੀਂ ਵੇਖ ਸਕਦੇ ਹੋ ਇਹ ਲੰਗੂਰ ਵਾਂਗੂ ਧਿਆਨ ਰੱਖ ਰਹੀ ਆ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਕੋਲ ਮਨਦੀਪ ਖੜੀ ਹੋਈ, ਕੋਲ ਮਨਦੀਪ ਖੜੀ ਹੋਈ ਇਹਨਾਂ ਦੇ ਉੱਤੇ ਵਾਚਿੰਗ ਕਰਦੀ ਹੋਈ, ਕਿਉਂਕਿ ਬਈ ਫਾਈਨੈਂਸਰ ਦਾ ਅਕਸਰ ਦਬਦਬਾ ਚੰਗਾ ਹੁੰਦਾ ਏ।
ਤੂੰ ਨਹੀਂ ਲੰਗੂਰ।
ਉਹ ਕੁੜੀ ਨੇ ਕਹਿੰਦੇ ਪੈਸੇ ਨਾਲ ਲਾਏ ਨੇ, ਕਹਿੰਦੇ ਮੇਰੇ ਵੀਰੋ ਕੁੜੀਆਂ ਨੇ ਮਸ਼ੀਨ ਲਿਆਂਦੀ ਹੈ ਵੱਡੀ ਤੇ ਜੋਰਾ ਸ਼ੇਰਾਂ ਨਾਲ ਕੰਮ ਕਰਦੇ ਹੋਏ। ਇੱਧਰ ਮੇਰੇ ਵੀਰ ਭਰਾ ਖੜੇ ਨੇ। ਹਾਂਜੀ ਵੀਰ ਜੀ, ਕਾਹਦੇ ਲਈ ਕੀ ਕਰਨਾ ਹੈ ਬਾਈ? ਕਮਰੇ ਬਣਾਉਣ ਲੱਗੇ ਬਾਈ ਮਿਸਤਰੀ ਸਾਹਿਬ ਤੁਸੀਂ? ਉਹ ਵਾਹ ਜੀ ਵਾਹ, ਗੁੱਡ ਨਿਊਜ਼ ਆ ਚੁੱਕੀ ਹੈ। ਕਹਿੰਦੇ ਕੁੜੀਆਂ ਵਾਸਤੇ ਹੁਣ ਮਿਸਤਰੀ ਸਾਹਿਬ ਵੀ ਆ ਚੁੱਕੇ ਨੇ ਤੇ ਕਮਰਾ ਬਣਾਉਣਗੇ।
ਤਾਂ ਚਕਾਓ, ਕੰਮ ਸ਼ੁਰੂ ਕਰੋ।
ਆਪਾਂ ਗੱਡੀ ਕਰੀਏ ਸਾਈਡ ਤੇ, ਗੱਡੀ ਦਾ ਤੁਹਾਨੂੰ ਇਹਨਾਂ ਨੇ ਵੀ ਸਾਈਡ ਤੇ ਕਰ ਦੇਣੀ ਆ। ਕੋਲ ਤਾਂ ਖੜੀਆਂ ਸੀ ਬਈ, ਇਹਨਾਂ ਨੂੰ ਕਹਿ ਦਿੰਦੇ ਗੱਡੀ ਸਾਈਡ ਤੇ ਕਰਨ ਨੂੰ।
ਸਾਡੇ ਘਰੇ ਸਾਰੇ ਬੰਦੇ ਡਰਾਈਵ ਕਰ ਲੈਂਦੇ, ਚਾਹੇ ਕੁੜੀਆਂ ਚਾਹੇ ਬੰਦੇ।
ਹਾਂ, ਇਹਨੂੰ ਕਹਿ ਦਿੰਦੇ ਇਹਨਾਂ ਗੱਡੀ ਸਾਈਡ ਤੇ ਕਰ ਦੇਣੀ, ਇਹਦੇ ਹੱਥ ਤੇ ਗੱਡੀ ਕੰਮ ਸੀਗਾ। ਬਾਕੀ ਤੁਸੀਂ ਵੇਖ ਸਕਦੇ ਹੋ ਆ ਥੋੜਾ ਜਿਹਾ ਸਮਾਨ ਜੀ, ਇਹਦੀ ਵੀ ਸਫਾਈ ਕਰਾਂਗੇ। ਇਹਦਾ ਵਲੌਗ ਵੱਖਰਾ ਬਣਾਵਾਂਗੇ, ਕਿਉਂਕਿ ਹੁਣ ਅਸੀਂ ਆਹ ਵਾਲੇ ਕਮਰੇ ਨੂੰ ਇੱਕ ਨਵਾਂ ਆ ਦੂਜਾ ਆਹ ਸ਼ੈੱਡ ਨੂੰ ਇੱਕ ਕਮਰਾ ਬਣਾ ਦਿਆਂਗੇ, ਤਾਂ ਜੋ ਮਸ਼ੀਨਾਂ ਇਹਨਾਂ ਦੀਆਂ ਪ੍ਰੋਪਰ ਚੱਲਦੀਆਂ ਰਹਿਣ, ਕੰਮ ਦੇ ਵਿੱਚ ਕੋਈ ਰੁਕਾਵਟ ਨਾ ਆਵੇ। ਮੇਨ ਫੋਕਸ ਅੱਜ ਦਾ ਤੁਸੀਂ ਮੇਨ ਫੋਕਸ ਨਹੀਂ ਅੱਜ ਦਾ ਵੇਖ ਸਕਦੇ। ਅੱਜ ਦਾ ਮੇਨ ਫੋਕਸ ਹੈਗਾ ਇਹ ਆਪਣੀ ਬੀਬੀ ਹਰਜੀਤ ਕੌਰ ਜੀ। ਮੰਮੀ ਜੀ ਨੂੰ ਲੈ ਕੇ ਜਾਣਾ ਹੈ ਧਰਮਕੋਟ। ਇਹਨਾਂ ਨੇ ਦੇਸੀ ਘਿਓ ਕਿਲੋ ਕੱਢ ਲਿਆ ਏ ਤੇ ਦੁੱਧ ਕਿੰਨਾ ਲੈ ਕੇ ਜਾਣਾ?
ਦੁੱਧ ਵੀ ਦੋ ਕਿਲੋ ਲੈ ਕੇ ਜਾਵਾਂਗੇ,
ਦੋ ਕਿਲੋ ਦੁੱਧ ਤੇ ਦੋ ਕਿਲੋ ਘਿਓ
ਜਾਵਾਂਗੇ ਡੇਢ ਕੁ ਕਿਲੋ ਘਿਓ।
ਤੇ ਆਟਾ
ਆਟਾ ਵੀ ਜਾਵਾਂਗੇ ਸੱਤ ਛੇ ਸੱਤ ਕਿਲੋ।
ਤੇ ਕਿੰਨਾ ਨਿਕਲਾਉਣਾ ਮਾਲ ਇਹਦਾ? ਮਤਲਬ ਮੰਨ ਕੇ ਚੱਲ ਸੱਤ ਕਿਲੋ ਆਟਾ।
ਪਤਾ ਨਹੀਂ ਮੈਨੂੰ, ਮੈਂ ਉਹਨਾਂ ਦਾ ਨਾਲ ਨਹੀਂ ਬੇਕਰੀ ਵਾਲਿਆਂ ਦੇ ਲੱਗੀ ਰਹੀ, ਮੈਂ ਭੱਠ ਤੇ ਨਹੀਂ ਬੈਠੀ ਸੀ।
ਤੁਸੀਂ ਵੇਖ ਸਕਦੇ ਹੋ ਸੱਤ ਕਿਲੋ ਆਟਾ, ਦੋ ਕਿਲੋ ਦੇਸੀ ਘਿਓ ਤੇ ਕਹਿੰਦੇ ਦੋ ਕਿਲੋ ਦੁੱਧ, ਤੇ ਕਿੰਨਾ ਟੋਟਲ ਸਮਾਨ ਹੋ ਗਿਆ? ਗਿਆਰਾਂ ਕਿਲੋ।
ਤੇ ਖੰਡ ਤੇਰੇ ਬਾਪੂ ਨੇ ਪਾਉਣੀ ਆ।
ਕਿੰਨੇ ਕਿਲੋ?
ਕਿਲੋ ਖੰਡ ਵੀ ਵਿੱਚ ਪਾ ਲਿਓ ਐਡ ਕਰਕੇ, ਬਾਰਾਂ ਕਿਲੋ ਸਮਾਨ ਕਰ ਲਿਓ। ਬਾਰਾਂ ਕਿਲੋ ਦੇ ਬਾਰਾਂ ਕਿਲੋ ਬਿਸਕਟ ਆ ਜਾਣਗੇ।
ਕਿਉਂ ਜੀ ਆਉਣਗੇ ਨਾ?
ਕਹਿੰਦੇ ਬਾਰਾਂ ਕਿਲੋ ਬਿਸਕਟ ਬਣਵਾ ਕੇ ਲਿਆਉਣੇ ਦੇਸੀ। ਆ ਚਾਰ ਚਾਰ ਕਿਲੋ ਤਾਂ ਤੇਰੀਆਂ ਕੁੜੀਆਂ ਨੇ ਲੈ ਜਾਣੇ ਸੰਧਾਰੇ ਵਾਲੇ, ਸਾਡੇ ਲਈ ਕੀ ਬਚਿਆ?
ਸੁਧਾਰੇ ਵਾਲੇ ਤੇ ਅਜੇ ਵੱਖਰੇ ਹੀ ਰਹਿ ਜਾਣੇ ਆ,
ਓ ਇਹਦੇ ਨੇ ਸੰਧਾਰੇ ਆਤੇ।
ਤੇ ਜਿਹੜੇ ਕੰਮ ਵਾਲੇ ਬੰਦੇ ਲੱਗੇ ਉਹਨਾਂ ਨੂੰ ਨੀ ਕੁਛ ਦੇਣਾਗਾ।
ਬਾਕੀ ਵੱਡੇ ਵੱਡੇ ਢਿੱਡ ਤੇ ਵੱਡੀਆਂ ਵੱਡੀਆਂ ਗੱਲਾਂ, ਇਸੇ ਲਈ ਬਾਰਾਂ ਕਿਲੋ ਬਿਸਕਟ ਘਰੇ ਖਾਣ ਲਈ ਮੰਗਾ ਲੈਣੇ ਆ ਤੇ ਅਸੀਂ ਇਹ ਮਹੀਨੇ ਦੇ ਵਿੱਚ ਵਿੱਚ ਖਾ ਵੀ ਜਾਣੇ ਆ। ਮਹੀਨੇ 'ਚ ਕਿ ਆਪਾਂ ਹਫ਼ਤੇ 'ਚ ਹੀ ਖਾ ਜਾਂਗੇ ਮਾੜੇ ਬਾਰਾਂ ਕਿਲੋ ਬਿਸਕਟ।
ਸਾਡਾ ਵਜਨ ਨਹੀਂ ਘਟਦਾ।
ਫੇਰ ਕਹਿਣਾ ਸਾਡਾ ਵਜਨ ਨਹੀਂ ਘਟਦਾ, ਡਾਈਟਿੰਗ ਨਹੀਂ ਹੁੰਦੀ। ਡਾਈਟਿੰਗ ਤਾਂ ਕਰਦੇ ਆ ਰਾਜੂ ਹੋਣੀ, ਕਹਿੰਦੇ ਮੇਰੇ ਵੀਰੋ ਦੋ ਦੋ ਬੋਰੀਆਂ ਸੀਮਟ ਦੀਆਂ ਚੱਕ ਲਿਆਉਂਦੇ, ਦੋ ਦੋ ਬੋਰੀਆਂ। ਕਿਉਂ ਚੈੱਕ ਕਰ ਤੂੰ ਲਾਉਣ ਲੱਗੇ ਉਧਰ?
ਹਾਂਜੀ, ਉਹ ਸ਼ੁਰੂ ਕਰਨ ਲੱਗੇ ਹਾਂ।
ਵਾਹ ਜੀ ਵਾਹ, ਅੱਜ ਇਹ ਘਰ ਦੇ ਵਿੱਚ ਨਵੀਂ ਉਸਾਰੀ ਦੀ ਤਿਆਰੀ ਹੈ, ਸਟਾਰਟ ਹੈ। ਸਾਡੇ ਘਰ ਦੇ ਵਿੱਚ ਨਵਾਂ ਕਮਰਾ ਬਣਨ ਨੂੰ ਤਿਆਰ ਹੋ ਰਿਹਾ ਹੈ। ਪਹਿਲਾਂ ਅਸੀਂ ਕੋਠੀ ਪਾਉਣ ਦੀ ਪਲੈਨਿੰਗ ਕਰ ਰਹੇ ਸੀ, ਵਿੱਚ ਹੀ ਇਹਨਾਂ ਨੇ ਆਪਦੀ ਲੱਤ ਫਸਾ ਲਈ ਹੈ। ਉਹ ਮੰਮੀ ਦੀ ਆਵਾਜ਼ ਆਈ ਉਧਰੋਂ। ਪਾਣੀ ਤੇ ਸੱਟ ਚੱਲਾਂ, ਇਹ ਤਾਂ ਗਿੱਲੀਆਂ ਹੋ ਜਾਣੀਆਂ, ਇੱਥੇ ਹੀ ਜੰਮ ਜਾਣੀਆਂ ਹੀ ਤੇਰੀਆਂ।
ਪਰਾਂ ਖਿੱਚ ਆਹ ਚੱਕ ਲੈਣੀਆਂ ਸ਼ੁਰੂ ਹੀ ਆ ਕਰ।
ਆਹੋ, ਤੇ ਉਹ ਬਾਈ ਉਹਨਾਂ ਨੂੰ
ਮਿਸਤਰੀ ਸਾਹਿਬ ਜੀ,
ਉਹਨਾਂ ਨੂੰ ਚੀਜ਼ਾਂ ਬਾਈ ਉਹਨਾਂ ਨੂੰ ਵਿਖਾ ਦੇ ਕਿਹੜੀ ਕਿਹੜੀ ਕਿੱਥੇ ਪਈ, ਸਾਰਾ ਕੁਝ ਦੱਸ ਦੇ,
ਪਾਣੀ ਪੂਣੀ ਨਾ ਪੈ ਜਾਣਾ ਥੱਲੇ, ਮੈਂ ਕਿਹਾ ਇੱਥੇ
ਉਹਨਾਂ ਨੂੰ ਦਿੱਕਤ ਨਾ ਆਵੇ। ਤੇ ਮੰਮੀ ਜੀ ਕੀ ਕਰ ਰਹੇ ਹੋ?
ਆਹ ਲਫਾਫਾ ਚੁੱਕ ਆਟਾ ਤੋਲ ਕੇ ਆ।
ਵੂ ਆਟਾ ਕਿੱਥੇ ਤੋਲ ਕੇ ਆਉਣਾ ਸੀ?
ਘਰੇ ਐਡਾ ਵੱਡਾ ਕੰਡਾ ਪਿਆ ਏ, ਤੂੰ ਹੱਥ ਨਾਲ ਨਹੀਂ ਤੋਲਣਾਗਾ।
ਅਸੀਂ ਘਰ ਦੇ ਵਿੱਚ ਕੰਡਾ ਵੀ ਰੱਖਿਆ ਵਜਨ ਤੋਲਣ ਵਾਸਤੇ, ਇਹ ਵੀ ਕਿੱਡੀ ਗੱਲ ਏ।
ਨਾ ਹਾਂ,
ਇਹ ਫਿਰ ਬੀਬੀਆਂ ਖਾ ਜ਼ਿਆਦਾ ਲੈਂਦੀਆਂ, ਫਿਰ ਵਜਨ ਇਹਨਾਂ ਦਾ ਟਾਈਮ ਟੂ ਟਾਈਮ ਤੋਲਣਾ ਪੈਂਦਾ ਵਾ ਵੀ ਕਿਤੇ ਵੱਧ ਨਾ ਜਾਵੇ, ਓਵਰਵੇਟ ਨਾ ਹੋ ਜਾਣ। ਉਹ ਤਾਂ ਆਲਰੇਡੀ ਹੈਗੀਆਂ ਹੀ ਆ। ਲਓ ਜੀ, ਬਹੁਤ ਹੀ ਮੁਸ਼ੱਦਤ ਤੋਂ ਬਾਅਦ ਕੰਡਾ ਲੱਭ ਹੀ ਗਿਆ ਏ। ਓਹੋ, ਜਾਲੀ ਕੰਮ ਕੀਤੇ ਹੋਏ ਵੇਖੋ ਤੁਸੀਂ, ਤਾਰ ਦੇਖ ਸਕਦੇ ਹੋ, ਦੇਸੀ ਨਾਲ ਤਾਰਾਂ ਜੋੜੀਆਂ ਹੋਈਆਂ ਨੇ। ਵਜਨ ਤੋਲਣ ਦੇ ਦੋ ਤਰੀਕੇ ਹੁੰਦੇ ਆ ਜੀ ਭਾਜੀ। ਲਓ ਵੀ ਵਜਨ ਤੋਲ ਕੇ ਆ ਚੁੱਕਿਆ ਹੈ ਤੁਹਾਡੇ ਸਾਹਮਣੇ ਆ, ਸੱਤ ਕਿਲੋ ਤੋਂ ਛੇ ਸੌ ਗ੍ਰਾਮ ਦਾ ਵਜਨ ਹੈ। ਮੰਮੀ ਸੱਤ ਕਿਲੋ, ਸਾਢੇ ਸੱਤ ਕਿਲੋ ਆਟਾ। ਮੰਮੀ ਦੀ ਨੂੰਹ ਨੇ ਆਟਾ ਥੋੜਾ ਜਿਹਾ ਜ਼ਿਆਦਾ ਪਾ ਦਿੱਤਾ। ਆਟਾ ਤਾਂ ਅਸੀਂ ਪੰਜ ਕਿੱਲੇ ਲਈ ਜਾਣਾ ਸੀ, ਤੂੰ ਤੇ ਸਾਢੇ ਸੱਤ ਕਿਲੋ ਪਾ ਦਿੱਤਾ ਹੈ। ਤੂੰ ਸਾਢੇ ਸੱਤ ਕਿਲੋ ਆਟਾ ਪਾ ਦਿੱਤਾ।
ਘਾਟਾ ਆਇਆ ਤਾਂ ਨਹੀਂ, ਵਧਾਏ ਆ ਵੱਧ ਨਹੀਂ ਫਾਇਦਾ।
ਲੈ ਵਾਧੇ ਕੀ ਫਾਇਦਾ, ਅਗਲਿਆਂ ਨੇ ਰੱਖ ਲੈਣਾ ਉੱਥੇ ਕੱਢ ਕੇ। ਸਾਨੂੰ ਸਵਾਦ ਹੈ ਦੋ ਢਾਈ ਕਿਲੋ ਤੂੰ ਆਟਾ ਸਾਡਾ ਉਹਨਾਂ ਨੂੰ ਚੁਕਾ ਦੇ ਬੇਕਰੀ ਵਾਲਿਆਂ ਨੂੰ।
ਐਵੇਂ ਰੱਖ ਦੂਗਾ ਮੰਮੀ ਨਾਲ ਚੱਲੇ ਆ।
ਹਾਂ, ਸਾਢੇ ਸੱਤ ਕਿਲੋ ਆ, ਮੁੜਕੋ ਮੁੜਕੀ ਕਰਾਤਾ ਇਹਨਾਂ ਨੇ ਬੀਬੀਆਂ ਨੇ।
ਕੀ ਮੁੜਕਾ ਮੁੜਕੇ ਤੇਰਾ ਇੰਨੇ ਕਿ ਝੋਇਆ ਫਿਰਦਾ ਤੇ ਧੰਨ ਜਿਗਰਾ ਸਾਡਾ ਜਿਹੜਾ ਸਾਰਾ ਦਿਨ ਲੱਗੇ ਰਹਿੰਦੇ ਆ।
ਬੜਾ ਤੇਰੇ ਮਗਰ ਹਲ ਪਾਇਆ ਵਾ ਨਾ, ਤੂੰ ਇੱਥੇ ਵਾਹਣ ਪੱਟਦੀ ਫਿਰਦੀ ਐ।
ਆ ਰੋਟੀਆਂ ਤੇਰਾ ਬਾਪੂ ਲਾ ਕੇ ਜਾਂਦਾ ਦੋ ਟਾਈਮ ਦੀਆਂ।
ਤੇ ਪੱਖਾ ਲਾ ਕੇ ਬੈਠੀ ਸਵੇਰ ਦੀ ਬੈਠੀ, ਕਹਿੰਦੀ ਬਾਈ ਦੱਸ ਪੱਖਾ ਲੱਗਾ ਨੀ ਉਦੋਂ ਦਾ?
ਲੱਗਾ ਕਿ ਨਹੀਂ ਲੱਗਾ? ਬੋਲਦੇ ਨਹੀਂ ਯਾਰ, ਤੁਸੀਂ ਡਰੋ ਨਾ, ਮੇਰਾ ਹੀ ਆ,
ਪੱਖਾ ਲੱਗਾ ਇੱਥੇ ਇਹਦੇ ਲਈ। ਸੇਕ ਅੱਗੇ ਬਹਿ ਕੇ ਪਕਾ ਕੇ ਵਿਖਾ ਹਾਂ।
ਮੇਰਾ ਹੀ ਆ ਨਾ ਡਰੋ। ਹਾਂ
ਇੱਕ ਡੰਗ ਹੀ ਪਕਾ ਕੇ ਵਿਖਾ ਦੇ ਤੇ ਮੈਂ ਤੈਨੂੰ ਮੰਨ ਜੂ।
ਵਾਹ ਜੀ ਵਾਹ, ਐ ਨਹੀਂ ਹੁੰਦਾ, ਇੱਕ ਡੰਗ ਹੀ ਪਕਾ ਕੇ ਵਿਖਾ ਦੇ।
ਆਹੋ, ਐ ਨਹੀਂ ਹੁੰਦਾ, ਗੱਲਾਂ ਕਰਨੀਆਂ ਹੀ ਸੌਖੀਆਂ ਵਾ।
ਹਾਂ, ਮਾਰਦੀ ਗੱਲਾਂ ਤੂੰ ਇੱਥੇ।
ਮਾਰਦੀ ਗੱਲਾਂ ਮੇਰੇ ਨਾਲ ਜਿੱਦ ਜਿੱਦ ਜਾਂ ਨਾ ਕਰ।
ਜੇ ਕਿਸੇ ਦਾ ਸਰੀਰ ਮੋਟਾ ਨਹੀਂ ਹੁੰਦਾ ਤੇ ਉਹ ਯੱਕਦਮ ਮੋਟਾ ਹੋਣਾ ਚਾਹੁੰਦਾ ਤੇ ਪੱਖੇ ਅੱਗੇ ਐ ਖਲੋ ਸਕਦਾ, ਮੋਟਾ ਹੋ ਸਕਦਾ। ਦੇਖੋ ਕਿੰਨਾ ਬੰਦਾ ਮੋਟਾ ਹੋ ਜਾਂਦਾ ਇਹਦੇ ਨਾਲ। ਹਾਂ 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 ਹਾਂ, ਮਜ਼ਾ ਆ ਗਿਆ। ਮੈਂ
ਹੋ ਜਾਂਦਾ ਮੋਟਾ, ਅੱਗੇ ਥੋੜਾ ਮੋਟਾ ਵਾ।
ਏਸੀ ਲੱਗ ਗਿਆ ਭਾਜੀ, ਏਸੀ ਇੱਧਰ ਸ਼ਰਟ 'ਚ ਏਸੀ ਲੱਗ ਗਿਆ ਭਾਜੀ, ਸ਼ਰਟ 'ਚ ਫੁੱਲ ਏਸੀ ਲੱਗਾ ਆ।
ਓ ਹੋ ਹੋ ਹੋ, ਡੋਲੇ ਵੀ ਫੁੱਲ ਚੁੱਕੇ ਆ।
ਗਰਮੀ ਬਹੁਤ ਜ਼ਿਆਦੀ ਆ ਤੇ ਗਰਮੀ ਤੋਂ ਬਚ ਕੇ ਰਹੋ। ਇਹ ਗਰਮੀ ਹੈਗੀ ਆ ਸਲਾਬ ਵਾਲੀ, ਠੀਕ ਹੈ? ਇਹ ਧੁੱਪ ਦੀ ਗਰਮੀ ਨਹੀਂ ਹੈਗੀ, ਧੁੱਪ ਦੀ ਗਰਮੀ ਸਮਝੀਏ, ਪਾਣੀ ਦੀ ਗਰਮੀ ਆ। ਤੇ ਬਾਈ ਹੁਣ ਅੱਜ ਕੱਲ ਮਾੜਾ ਜਿਹਾ ਬਚਾ ਹੀ ਰੱਖੋ ਪਾਣੀ ਤੋਂ, ਐਵੇਂ ਫਿੰਸੀਆਂ ਫੁੰਸੀਆਂ ਮਿੰਟ 'ਚ ਹੀ ਹੋ ਜਾਂਦੀਆਂ, ਫੋੜੇ ਫੁੜੇ ਫੋੜੇ ਫੁੜੇ ਕਹਿਣ ਦਾ ਭਾਵ। ਵਾਹ ਜੀ ਵਾਹ, ਇੱਧਰ ਏਸੀ ਲੱਗ ਗਿਆ ਸ਼ਰਟ ਦੇ ਵਿੱਚ, ਆਨੰਦਵਨ ਕੰਮ ਹੋ ਗਿਆ। ਬੀਬੀ ਬਾਹਰ ਮੁੜ ਕੇ ਨਾ ਭਿੱਜ ਗਈ, ਮੈਂ ਕਦੋਂ ਦੀ ਬਾਹਰ ਰੋਕ ਕੇ ਖੜਾ ਆ, ਫਟਣ ਵਾਲੀ ਹੋਈ ਆ ਕਹਿੰਦੇ ਮੇਰੇ ਨੂੰ। ਹੁਣ ਫਟ ਪਏ ਪੰਜ ਮਿੰਟਾਂ ਨੂੰ ਫਟ ਪਵੇ, ਪਤਾ ਹੀ ਨਹੀਂ ਹੈ।
ਤੂੰ ਨਾ ਫੜ ਜੀ ਮੇਰੇ ਵੱਲੇ, ਨਾ ਆ ਇੱਧਰ ਨੂੰ।
ਓਕੇ, ਮੈਂ ਬਚਿਆ ਹੋਇਆ ਫਟਣ ਤੋਂ।
ਬਸਿਆ ਤੂੰ ਇੱਥੇ
ਯੈਸ, ਬਾਕੀ ਤੁਸੀਂ ਵੇਖ ਸਕਦੇ ਹੋ ਘਰ ਸਾਰਾ ਤੋੜ ਦਿੱਤਾ ਏ ਤੇ ਮਲਬਾ ਹੌਲੀ ਹੌਲੀ ਚੱਕ ਕੇ ਲਈ ਜਾਂਦੇ ਨੇ।
ਹੋਰ ਮੇਰੇ ਤੋਂ ਦਛਾਂਦਾ ਦਛਾਂਦਾ ਲੈ ਕੇ ਤੇ ਗਾਂਹ ਜਾਏਗਾ।
ਤੇ ਮੈਨੂੰ ਲੱਗਦਾ ਕੱਲ ਪਰਸੋਂ ਤੱਕ, ਅੱਜ ਮਲਬਾ ਚੱਕ ਲੈਣਗੇ ਅੱਧੇ ਤੋਂ ਜ਼ਿਆਦਾ, ਤੇ ਫਿਰ ਕੱਲ ਨੂੰ ਨੀਂਹ ਪੱਥਰ ਰਖਾ ਦਿੱਤਾ ਜਾਏਗਾ। ਬਾਬੇ ਦੀ ਮਿਹਰ ਨਾਲ ਗੁਰੂ ਮਹਾਰਾਜ ਦੇ ਵਿੱਚੋਂ ਕਰੋ ਇੱਕ ਸੱਦ ਕੇ ਪਾਠੀ ਸਿੰਘ ਨੂੰ ਤੇ ਅਰਦਾਸ ਕਰਾ ਦਿਆਂਗੇ। ਬਾਬੇ ਦੀ ਮਿਹਰ ਨਾਲ ਚੱਲਦਾ ਰਹੂ ਕੰਮ। ਤੇ ਵੇਖੋ ਕਿੰਨੇ ਟਾਈਮ 'ਚ ਆਪਣੀ ਕੋਠੀ ਤਿਆਰ ਹੋ ਜਾਂਦੀ। ਤੁਹਾਨੂੰ ਪਤਾ ਹੀ ਆ ਘਰ ਦਾ ਘਿਓ ਦੇਸੀ ਹੁੰਦਾ, ਇਹੀ ਫਾਇਦਾ ਆ। ਇਹ ਦੋ ਦੋ ਢਾਈ ਢਾਈ ਕਿਲੋ ਜੋੜ ਲੈਂਦੀ ਆ ਤੇ ਫਿਰ ਸਾਡੇ ਬਿਸਕੁਟ ਬਣ ਕੇ ਤਿਆਰ ਹੋ ਜਾਂਦੇ ਆ। ਅਸੀਂ ਸਾਰਾ ਮਹੀਨਾ ਖਾ ਲੈਨੇ ਆ ਤੇ ਸਾਡੇ ਢਿੱਡ ਵੱਧ ਜਾਂਦੇ ਆ। ਤੁਸੀਂ ਵੇਖ ਸਕਦੇ ਹੋ ਘਰ ਦੇ ਹੈਲਥੀ ਬੰਦਿਆਂ ਦਾ ਰਾਜ ਦੇਸੀ ਘਿਓ ਦੇ ਬਿਸਕੁਟ, ਜੋ ਮੰਮੀ ਜੀ ਆਪ ਬਣਵਾ ਕੇ ਲਿਆਉਂਦੇ ਨੇ, ਹਨਾ। ਬੰਦਾ ਪੁੱਛਣ ਵਾਲਾ ਹੋਵੇ ਦੋ ਮਿੰਟ ਇਹਨੂੰ ਗੈਸ ਤੇ ਰੱਖ ਤੇ ਸਾਰੇ ਕੱਢ ਲੈ ਬਾਹਰ,
ਤੂੰ ਠੰਡਾ ਲੈ ਕੇ ਜਾਣਾ ਬਾਪੂ, ਬਾਹਲਾ ਗਰਮ ਨਹੀਂ ਲੈ ਕੇ ਜਾਣਾਗਾ।
ਤੇ ਉੱਥੇ ਜਾਂਦਿਆਂ ਨੂੰ ਠੰਡਾ ਹੋ ਹੀ ਜਾਣਾ, ਉੱਥੇ ਜਾਂਦਿਆਂ ਨੂੰ ਤਾਂ ਠੰਡਾ ਹੋ ਹੀ ਜਾਣਾ।
ਹੋ ਜਾਣਾ ਠੰਡਾ ਤੇਰਾ ਉੱਥੇ ਜਾਂਦਿਆਂ ਨੂੰ।
ਬੰਦਾ ਪੁੱਛਣ ਵਾਲਾ ਹੋਵੇ, ਉਹੋ ਜੀ ਤੂੰ ਤੇ ਉਹੋ ਜੀ ਤੇਰੀ ਨੂੰਹ,
ਕਿਉਂ ਨੂੰਹ ਨੇ ਕੀ ਕੀਤਾ ਵਾ?
ਤੇ ਉਹ ਕਰਾ ਦਿੰਦੀ ਇੰਨਾ ਕੰਮ।
ਜਾ ਕੇ ਖੰਡ ਵੀ ਲਿਆ ਤੋਲ ਕੇ। ਕਿੰਨੀ ਖੰਡ ਵੀ ਲਿਆ?
ਹਾਂ, ਉਹ ਵੀ ਮੂੰਹ ਵੱਲ ਖੜੀ ਵੇਂਦੀ ਰਹੂਗੀ ਵੀ ਬਸ ਠੀਕ ਆ, ਜਦੋਂ ਕੋਈ ਕਹਿਤਾ ਤੇ ਉਦੋਂ ਹੀ ਕਰਨਾ ਕੋ।
ਦੋ ਕਿਲੋ ਦੋ ਕਿਲੋ ਖੰਡ ਪਾਲਾ।
ਸਾਰਾ ਕੀਤਾ ਆਖਿਆ ਹੀ ਪਹਿਲਾਂ ਸਾਰਾ ਕੰਮ ਕਰ ਲਈ।
ਉਹ ਕਿੰਨਾ ਕੁ ਕਰ ਲਿਆ ਕਦੇ
ਤੁਹਾਡੇ ਵਰਗਿਆਂ ਦੇ ਤਾਂ ਸੁੱਤਿਆਂ ਦੀ ਜਾਗ ਨਹੀਂ ਖੋਲਦੀ।
ਉੱਥੇ ਨਹੀਂ ਜਾਣ ਵਾਸਤੇ ਤਿਆਰ ਆ। ਮਾੜਾ ਜਿਹਾ ਕੈਪ ਕੂਪ ਲੈ ਲਈ ਆ। ਵਾਲ ਕਿਉਂਕਿ ਬਾਹਲੇ ਜ਼ਿਆਦਾ ਖਿਲਰੇ ਪਏ ਸੀ, ਹਾਲੇ ਵਾਲ ਸਹੀ ਕਰਾਉਣ ਵਾਲੇ ਨਹੀਂ ਹੈਗੇ, ਵਾਲ ਵਾਹੇ ਨਹੀਂ ਜਾਣੇ। ਮੰਮੀ ਜੀ ਨੂੰ ਮੁੜਕਾ ਆ ਗਿਆ, ਕਹਿੰਦੇ ਬੁਰਾ ਹਾਲ ਹੋ ਚੁੱਕਿਆ ਹੈ। ਕਹਿੰਦੇ ਮਗਰ ਸਾਡੇ ਹੈਰੀ ਜੀ ਵੀ ਬੈਠ ਚੁੱਕੇ ਨੇ ਤੇ ਮੰਮੀ ਜੀ ਸਾਡੇ ਨਾਲ ਵਿਰਾਜਮਾਨ ਹੋ ਗਏ ਤੇ ਕਹਿੰਦੇ ਡੋਲਣੀਆਂ ਦੋ ਫੜਦੀਆਂ ਨੇ, ਇੱਕ ਦੇ ਵਿੱਚ ਕਹਿੰਦੇ ਮੇਰੇ ਵੀਰੇ ਦੁੱਧ ਦੇ ਵਿੱਚ ਇੱਕ ਦੇਸੀ ਘਿਓ, ਹਨਾ।
ਹਾਂ ਹਾਂ,
ਕਿੰਨੇ ਕਿਲੋ ਬਿਸਕੁਟ ਕਢਾ ਕੇ ਲਿਆਉਣੇ ਇੰਨੇ ਰਾਸ਼ਨ ਦੇ ਜਿੰਨੇ ਬਣਦੇ?
ਜਿੰਨੇ ਬਣ ਗਏ ਉਹਨੇ ਲੈ ਆਵਾਂਗੇ, ਮੁੜ ਕੇ ਤੋੜ ਲਾਂਗੇ।
ਬਾਅਦ ਚ ਤੋਲਾਂਗੇ ਨਾ।
ਹਾਂ,
ਪੀਪੇ ਭਰੇ ਜਾਣਗੇ ਅੱਜ ਸ਼ਾਮ ਨੂੰ, ਪੀਪੇ ਬਾਈ, ਪੀਪੇ ਭਰਾਂਗੇ ਪੀਪੇ।
ਹੁਣ ਵੱਡਾ ਡਰਮ ਇਸ ਕਰਕੇ ਨਹੀਂ ਲੈ ਕੇ ਚੱਲੇ ਵੀ ਡਰਮ ਸੂਤ ਨਹੀਂ ਆਉਣਾ ਸੀਗਾ, ਲਿਫਾਫਿਆਂ 'ਚ ਪਵਾ ਕੇ ਲੈ ਆਵਾਂਗੇ।
ਲਿਫਾਫਿਆਂ ਪਾ ਕੇ ਲੈ ਆਵਾਂ ਬਾਅਦ ਚ, ਭਲਾ ਮੰਮੀ ਡਰਮਾਂ 'ਚ ਪਾ ਲਈ, ਭਲਾ ਪੇਟੀਆਂ 'ਚ ਪਾ ਲਈ, ਭਲਾ ਜਿਹ 'ਚ ਮਰਜ਼ੀ ਪਾ ਲਈ।
ਵੱਡੇ ਡਰਮਾਂ 'ਚ ਹੀ ਪੈਣਾ।
ਹਾਂਜੀ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ, ਜਿਵੇਂ ਮਰਜ਼ੀ, don't worry ਤੁਸੀਂ। ਵਾਹ ਜੀ ਵਾਹ, ਗੱਡੀ ਲਾਈਏ ਸਾਈਡ ਉੱਤੇ, ਕਾਕਾ ਗੱਡੀ ਕੱਢਣ ਹੀ ਲੱਗਾ।
ਹਾਂ, ਚਲੋ ਰੋਟਾਵੇਟਰ ਨੂੰ
ਕਾਕੇ ਨੂੰ ਟਰੈਕਟਰ ਮਾੜਾ ਜਿਹਾ ਟਰਾਲੀ ਦਾ ਇਹਨਾਂ ਨੇ ਜੈਕ ਤੋੜ ਦਿੱਤਾ ਏ ਤੇ ਅਸੀਂ ਟਰਾਲੀ ਦਾ ਜੈਕ ਵੀ ਠੀਕ ਕਰਾਉਣਾ, ਤੇ ਫਿਰ ਕਾਕੇ ਜੀ ਨੂੰ ਕਿਹਾ ਏ ਕਿ ਤੁਸੀਂ ਟਰਾਲੀ ਤੇ ਟਰੈਕਟਰ ਮਗਰ ਮਗਰ ਲੈ ਕੇ ਆਓ।
ਉਥੇ ਲੱਦ ਪਤਾ ਕਿੱਡਾ ਜਾਲੀ ਦੇ ਉੱਤੇ ਤੱਕ ਲੱਦ ਦਿੱਤਾ। ਉਹ ਚਾਰ ਲਈ ਜਾਲੀ ਬਣੀ ਆ ਕਿ ਉਹ ਸੀਮੈਂਟ ਲੱਦਣ ਲਈ ਜਾਲੀ ਬਣੀ ਆ?
ਓ ਓ ਤਾਂ ਹੀ ਤਾਂ ਫਿਰ ਉਹਦਾ ਜੈਕ ਤੋੜ ਦਿੱਤਾ, ਤਾਂ ਹੀ ਤਾਂ ਫਿਰ ਉਹਦਾ ਜੈਕ ਤੋੜ ਦਿੱਤਾ।
ਇਹ ਨਹੀਂ ਵੀ ਅਸੀਂ ਵੇਡ ਤੱਕ ਭਰ ਲਗੇ, ਦੁੱਗਣਾ ਤਾਂ ਜਾਲੀ ਤੱਕ ਉੱਤੇ ਟਰਾਲਾ ਭਰਤਾ ਤੇ ਜਾ ਕੇ ਜਾਂਦਿਆਂ ਜਿੱਕ ਤੋੜ ਦਿੱਤਾ ਵਾ, ਚੱਕਿਆ ਜਾਣਾ ਸੀ ਐਡਾ ਟਰਾਲਾ ਉਹ।
ਨੁਕਸਾਨ ਤਾਂ ਫਿਰ ਹੋਣਾ ਜ਼ਰੂਰੀ ਸੀ ਭਾਈ, ਇਹ ਕੀ ਕਰ ਸਕਦੇ, ਨੁਕਸਾਨ ਤਾਂ ਇੰਨਾ ਹੋਣਾ।
ਹਾਂ, ਜਿੰਨਾ ਉਹਨਾਂ ਦਾ ਫਾਇਦਾ ਕੀਤਾ ਸੀ ਉਹਨਾਂ ਉਹਨਾਂ ਨੇ ਬੇਫਾਇਦਾ ਕਰ ਲਿਆ।
ਉਹ ਨਹੀਂ, ਉਹਨਾਂ ਨੇ ਨੁਕਸਾਨ ਕਰਤਾ, ਕਹਦੇ ਮਾਤੇ ਲੇਬਰ ਕੱਟ ਲਿਓ ਉਹਨਾਂ ਦੀ। ਜੈਕ ਨੂੰ ਜੈਕ ਦੇ ਜਿੰਨੇ ਪੈਸੇ ਲੱਗਣਗੇ ਉਹਨਾਂ ਨੇ ਤੋੜਿਆ, ਉਹਨਾਂ ਦੇ ਕਰਕੇ ਆ।
ਕਿੱਥੋਂ ਕੱਟੀ ਜਾਂਦੀ ਆ ਲੇਬਰ? ਤੇ ਫਿਰ ਹੋ ਜਿਓ ਮਿਸਤਰੀ ਕੋਲੇ ਦੁਆਲੇ।
ਮਿਸਤਰੀ ਦੁਆਲੇ ਹੋਈਏ ਅਸੀਂ।
ਹੋਰ ਮਿਸਤਰੀ ਨੇ ਠੇਕਾ ਉਹਨਾਂ ਨੂੰ ਦਿੱਤਾ ਵਾ, ਮਿਸਤਰੀ ਦੁਆਲੇ ਹੀ ਹੋਣਾ ਪਊਗਾ, ਮਿਸਤਰੀ ਦੁਆਲੇ ਹੋਣਾ ਪੈਣਾ।
ਵਾਹ ਜੀ ਵਾਹ, ਹੈਂ ਮਿਸਤਰੀ ਦੁਆਲੇ ਹੋਈਏ। ਚੱਲ ਕੋਈ ਨੀ, ਜੇ ਨੁਕਸਾਨ ਹੋ ਹੀ ਗਿਆ ਤੇ ਮਾਮੇ ਚੀਜ਼ਾਂ ਚੱਲਦੀਆਂ ਤੇ ਨੁਕਸਾਨ ਹੁੰਦੇ ਹੀ ਆ।
ਤੇ ਆਪਦੇ ਤੋਂ ਵੀ ਚੱਲਦੇ ਤੇ ਹੁੰਦਾ ਹੀ ਆ ਨਾ।
ਫਿਰ ਕੀ ਹੋ ਗਿਆ, ਤੇ ਅਗਲਿਆਂ ਤੋਂ ਹੋ ਗਿਆ ਤੇ ਫਿਰ ਕੀ ਹੋ ਗਿਆ, ਜਾਨ ਥੋੜਾ ਨਾ ਨਿਕਲ ਚਲੀ ਹੈ।
ਹੁਣ ਜਿਹਨੇ ਇੰਨੀ ਕੰਧ ਤੋੜਤੀ ਸੀ ਤੇ ਟਰੈਕਟਰ ਥਾਰ ਦਾ ਇੰਨਾ ਕਰਤਾ ਸੀ, ਉਹਨੂੰ ਨੀ ਕੁਛ ਕਿਹਾ, ਤੇ ਇਹ ਤਾਂ ਗੱਲ ਹੀ ਕੁਛ ਨੀ।
ਚੱਲ ਕੋਈ ਕਾਕੇ ਭਰਾ ਲਾ ਵੀ ਹੈਂ, ਭਰਾ ਲਾ ਭਰਾ ਲਾ ਕਾਕੇ, ਮੈਂ ਕਿਹਾ ਚੰਗੀ ਤਰ੍ਹਾਂ। ਕੋਈ ਨੀ, ਇੱਕ ਨਾਲ ਹੋਰ ਲਿਫਾਫਾ ਲਾ ਲਾਂਗੇ ਬਈ ਆਪਾਂ ਨਾਲ, ਉਹ ਵੀ ਨਾਲ ਲਾ ਕੇ ਭਰ ਦਿਆਂਗੇ। ਇਹ ਆ ਚੱਕੋ ਬਿਸਕਟ ਆਪਣੇ ਰੈਡੀ ਜੇ, ਇਹ ਆਪਣੇ ਘਰ ਦੇ ਦੇਸੀ ਘਿਓ ਦੇ ਬਣੇ ਬਿਸਕਟ।
ਉਹ ਤਾਂ ਲਾਉਣਾ ਹੀ ਆ।
ਮਾੜਾ ਜਿਹਾ ਸੇਕਾ ਵੱਧ ਲਵਾਤਾ ਇਹਨਾਂ ਨੇ ਪੱਟੂਆਂ ਨੇ। ਹੈਂ, ਕੜਵਾਹਟ ਜੀ ਆਊਗੀ ਮਾੜੀ ਮਾੜੀ ਖਾਣ ਲੱਗਿਆ।
ਥੋੜਾ
ਕੋਈ ਨੀ ਭਾਊ, ਥੋੜਾ ਥੋੜਾ ਰੜੇ ਜੇ ਜ਼ਿਆਦੇ ਆ ਲੱਗਦੇ ਮੈਨੂੰ।
ਥੋੜਾ ਰੰਗ ਆਪਣੇ ਥੋੜਾ ਥੋੜਾ ਰੰਗ ਮੇਰੇ ਵਰਗਾ ਕਰ।
ਹਾਂਜੀ ਹਾਂ ਹਾਂ ਸਹੀ ਹੈ ਮੌਸਮ ਦੇ ਹਿਸਾਬ ਨਾਲ।
ਜਿਵੇਂ ਮੌਸਮ ਹੈ ਨਾ, ਉਸ ਹਿਸਾਬ ਨਾਲ ਸਹੀ। ਜੇ ਮੈਂ ਮਾੜਾ ਮਾੜਾ ਜਿਹਾ ਚਿੱਟਾ ਰੱਖੂੰਗਾ ਨਾ, ਇਸ ਹਿਸਾਬ ਯਾਰ।
ਓਕੇ,
ਫਰਕ ਤਾਂ ਨਹੀਂ ਦੱਸਦੇ ਜੇ ਕੜਕਦਾ ਪਾਣੀ।
ਥੋੜੀ ਥੋੜੀ ਆ। ਇਹ ਤਾਂ ਕਾਫੀ ਇੱਕੋ ਲਿਫਾਫੇ ਚ ਆ ਚੱਲੇ ਸਾਰੇ।
ਤੇ ਆ ਹੀ ਜਾਣੀ।
ਵਾਹ ਜੀ।
ਇਧਰ ਮੈਂ ਲਫਾਫਾ ਤਿਆਰ ਕਰਾਂ।
ਰੰਗ ਥੋੜਾ ਮੇਰੇ ਵਰਗਾ ਕਰਤਾ ਬਿਸਕੁਟਾਂ ਦਾ।
ਹੂੰ ਲਓ ਵੀ ਮੇਰੇ ਵੀਰੋ, ਬਿਸਕੁਟ ਬਣ ਕੇ ਤਿਆਰ ਨੇ ਸਾਡੇ ਬਿਸਕੁਟ, ਅਸੀਂ ਲੈ ਆਂਦੇ ਨੇ, ਦੇਖ ਸਕਦੇ ਹੋ ਤੁਸੀਂ ਬਿਸਕੁਟ ਸਾਡੇ। ਓਏ ਲਾਲਾ ਕਰੇ ਅਨਲੌਕ ਕਰ ਦੇ।
ਲਓ ਜੀ, ਇਹ ਪੋਰਟਰੇਟ ਕਿੰਨਾ ਦਾ ਮੰਮੀ?
ਇਹ ਵੀ ਕਿਸੇ ਦਾ ਆਰਡਰ ਹੀ ਆ।
ਓਕੇ, ਤੇ ਫੜੋ ਇਹਨੂੰ, ਇਸ ਪੋਰਟਰੇਟ ਨੂੰ
ਫੜੋ ਹੁਣ ਮੈਂ ਕੀ ਕੀ ਫੜਾਂ?
ਮੈਨੂੰ ਫੜਾ ਦੇ, ਫੜਾ ਦੇ।
ਧਿਆਨ ਨਾਲ ਫੜੀ ਮੈਂ। ਤੂੰ ਆ ਚੱਕ। ਓਏ ਆ ਕੌਣ ਚੱਕੂ? ਓਏ
ਚਾਹ ਵੀ ਚੱਕਣਾ।
ਆ ਚੱਕ,
ਪੋਰਟਰੇਟ ਫੜੋ।
ਆ ਚੱਕ, ਆ ਚੱਕ ਵੀ ਚੱਕ।
ਹੂੰ ਥੱਲੋਂ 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 ਥੱਲੋਂ, ਧਿਆਨ ਨਾਲ।
ਉਹ ਡਰਮੀਆਂ ਵੀ ਪਈਆਂ ਯਾਰ, ਮੈਂ ਉਹ ਫਿਰ ਖੜਕਦੀਆਂ ਰਹਿਣਗੀਆਂ ਵਿੱਚ ਡਗ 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 ਕਰਦੀਆਂ।
ਉਹ ਬਾਅਦ ਚ ਲੈ।
ਅੱਜ ਲੈ ਆਓ ਬਿਸਕੁਟ ਅੱਛੇ ਸੇ। ਸ਼ੁੱਧ ਦੇਸੀ ਘਿਓ ਦੇ ਬਿਸਕੁਟ, ਸ਼ੁੱਧ ਦੇਸੀ ਘਿਓ ਦੇ ਬਿਸਕੁਟ, ਆਟੇ ਵਾਲੇ ਬਿਸਕੁਟ, ਨੋ ਮੈਦਾ।
ਚਾਰ ਸੌ ਤੀਹ ਰੁਪਏ, ਚਾਰ ਸੌ ਤੀਹ ਰੁਪਏ ਹੈ।
ਇੱਕ ਸੌ ਵੀਹ ਰੁਪਏ ਬਣਵਾਈ, ਇੱਕ ਸੌ ਵੀਹ ਰੁਪਏ, ਇੱਕ ਸੌ ਵੀਹ ਰੁਪਏ, ਇੱਕ ਸੌ ਵੀਹ ਰੁਪਏ ਬਣਵਾਈ।
ਯੈਸ
ਸ਼ੁੱਧ ਦੇਸੀ ਘਿਓ ਆਟੇ ਵਾਲੇ ਬਿਸਕੁਟ ਇੱਕ ਸੌ ਵੀਹ ਰੁਪਏ ਬਣਵਾਈ। ਸ਼ੁੱਧ ਦੇਸੀ ਘਿਓ ਦੇ ਆਟੇ ਵਾਲੇ ਬਿਸਕੁਟ ਇੱਕ ਸੌ ਵੀਹ ਰੁਪਏ ਬਣਵਾਈ। ਸ਼ੁੱਧ ਦੇਸੀ ਘਿਓ ਦੇ ਆਟੇ ਵਾਲੇ ਬਿਸਕੁਟ ਇੱਕ ਸੌ ਵੀਹ ਰੁਪਏ ਬਣਵਾਈ। ਹਾਂਜੀ ਹਾਂਜੀ, ਤੁਹਾਡੇ ਆਪਣੇ ਏਰੀਏ ਦੇ ਵਿੱਚ ਸ਼ੁੱਧ ਦੇਸੀ ਘਿਓ ਦੇ ਆਟੇ ਵਾਲੇ ਬਿਸਕੁਟ ਇੱਕ ਸੌ ਵੀਹ ਰੁਪਏ ਬਣਵਾਈ। ਹਾਂਜੀ ਭੈਣ ਜੀ, ਹਾਂਜੀ ਭਰਾ ਜੀ, ਹਾਂਜੀ ਭੈਣ ਜੀ, ਹਾਂਜੀ ਭਰਾ ਜੀ। ਨਾਲ ਗੱਤੇ ਫ੍ਰੀ, ਲਿਫਾਫਿਆਂ ਦੇ ਵਿੱਚ ਤੁਹਾਨੂੰ ਪਾ ਕੇ ਦਿੱਤੇ ਜਾਣਗੇ ਤੇ ਅਖਬਾਰ ਵੀ ਲਾਈ ਜਾਏਗੀ।
ਯੈਸ, ਖਾ ਕੇ ਵੇਖਣੇ
ਹਾਂਜੀ, ਸ਼ੁੱਧ ਦੇਸੀ ਘਿਓ ਦੇ ਆਟੇ ਵਾਲੇ ਬਿਸਕੁਟ, ਸ਼ੁੱਧ ਦੇਸੀ ਘਿਓ ਦੇ ਆਟੇ ਵਾਲੇ ਬਿਸਕੁਟ।
ਹੈ,
ਹਾਂਜੀ ਹਾਂਜੀ ਹਾਂਜੀ।
ਖਾ ਕੇ ਵੇਖਣੇ ਤੁਸੀਂ। ਬਾਕੀ ਵੇਖ ਸਕਦੇ ਮਸ਼ੀਨਾਂ ਚੱਲ ਰਹੀਆਂ ਲਗਾਤਾਰ। ਗੱਗੋ ਨਹੀਂ ਸੁੱਤੇ ਪਏ ਆ। ਤੇ ਇਹਨਾਂ ਨੇ ਸਰੋਵਰ ਨੂੰ ਲੈਣ ਨਹੀਂ ਜਾਣਾ, ਇਹਨਾਂ ਨੇ ਕਹਿ ਦਿੱਤਾ ਵਾ, ਕਹਿੰਦੇ ਸਰੋਵਰ ਨੂੰ ਆਪੇ ਬੱਸ ਚੜ੍ਹ ਕੇ ਆਏਗਾ ਅੱਜ। ਉਹ ਆਪੇ ਜਾਣਾ ਬੱਸ ਹੈ।
ਕੰਬਲ ਲਾਈ ਜਾਣਾ।
ਕੰਬਲ ਫੜਾਈ।
ਕੰਬਲ ਫੜਾ ਦਿਓ ਭਾਈ, ਭਾਜੀ ਨੂੰ ਨੀਂਦ ਆਈ ਆ। ਚਲੋ ਜੀ, ਹਾਂਜੀ। ਤੇ ਲਓ ਮੇਰੇ ਵੀਰੋ, ਇਸੇ ਦੇ ਨਾਲ ਬਿਸਕੁਟ ਆਪਣੇ ਬਣ ਕੇ ਰੈਡੀ ਹੋ ਚੁੱਕੇ ਨੇ। ਮਿਲਦੇ ਆ ਤੁਹਾਨੂੰ ਨੈਕਸਟ ਵਲੌਗ 'ਚ। ਓਨਾ ਟਾਈਮ ਲਈ ਬਾਏ ਬਾਏ, ਟਾਟਾ, ਅਲਵਿਦਾ, ਲਵ you all.